ਫਿਲੌਰ ਹਲਕੇ ਵਿੱਚ ਚੋਰੀ ਅਤੇ ਲੁੱਟ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਹਨ। ਬੀਤੀ ਰਾਤ ਫਿਲੌਰ ਦੇ ਨਜ਼ਦੀਕੀ ਪੈਂਦੇ ਗੰਨਾ ਪਿੰਡ ਵਿੱਚ ਖੇਤਾਂ ਵਿੱਚ ਬਣੀ ਇੱਕ ਕੋਠੀ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਘਰ ਦੇ ਮਾਲਕ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਰਾਤ ਦੇ ਸਮੇਂ ਚੋਰਾਂ ਨੇ ਕੋਠੀ ਦੀ ਖਿੜਕੀ ਤੋੜ ਕੇ ਅਤੇ ਲੋਹੇ ਦੀ ਗ੍ਰਿਲ ਪੁੱਟ ਕੇ ਅੰਦਰ ਦਾਖਲ ਹੋਏ। ਉਹਨਾਂ ਨੇ ਘਰ ਅੰਦਰ ਪਈਆਂ ਅਲਮਾਰੀਆਂ ਅਤੇ ਪੇਟੀਆਂ ਨੂੰ ਖੰਗਾਲ ਦਿੱਤਾ ਅਤੇ ਕਰੀਬ 60,000 ਰੁਪਏ ਨਕਦ ਤੇ 2 ਤੋਂ 2.5 ਲੱਖ ਰੁਪਏ ਮੁੱਲ ਦਾ ਸੋਨਾ ਲੈ ਕੇ ਫਰਾਰ ਹੋ ਗਏ। ਮਾਲਕ ਤੇ ਉਸ ਦੀ ਮਾਤਾ ਨੇ ਦੱਸਿਆ ਕਿ ਵਾਰਦਾਤ ਦੀ ਸੂਚਨਾ ਤੁਰੰਤ ਹੀ ਗੰਨਾ ਪਿੰਡ ਪੁਲਿਸ ਚੌਂਕੀ ਨੂੰ ਦਿੱਤੀ ਗਈ। ਇਸ ਮਾਮਲੇ ਤੇ ਗੰਨਾ ਪਿੰਡ ਚੌਂਕੀ ਦੇ ਇੰਚਾਰਜ ਐਸਆਈ ਨਿਰਮਲ ਸਿੰਘ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ। ਸੀਸੀਟੀਵੀ ਕੈਮਰਿਆਂ ਦੀ ਜਾਂਚ ਜਾਰੀ ਹੈ ਅਤੇ ਜਲਦ ਹੀ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਪਿੱਛੇ ਕੀਤਾ ਜਾਵੇਗਾ।
ਸਰਬਜੀਤ ਕੌਰ।
ਮਾਤਾ, ਕੀ ਮਾਮਲਾ ਪਤਾ ਲੱਗਾ ਘਰ ਚੋਰੀ ਹੋ ਗਈ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਸ ਤੁਹਾਨੂੰ ਦੱਸਿਆ ਵੀ ਹੋ ਗਿਆ 2-2.5 ਲੱਖ ਦਾ ਤਾਂ ਸੋਨਾ ਹੀ ਆ, ਬਾਕੀ ਕੈਸ਼ ਸਾਡਾ ਇੰਨਾ ਕੁ ਸੀਗਾ 60,000 ਰੁਪਈਆ।
ਅੱਛਾ ਜੀ।
ਤਾਂ ਇਹ ਮੇਰੀ ਭੈਣ ਲੱਗਦੀ ਆ, ਇਹਦੇ ਮੈਂ ਘਰੇ ਹੀ ਰਹਿੰਦੀ ਸੀ, ਇਹ ਪੇਕਿਆਂ ਨੂੰ ਗਈ ਹੋਈ ਸੀਗੀ।
ਅੱਛਾ ਜੀ।
ਤਾਂ ਜਦੋਂ ਇਹ ਕਾਂਡ ਹੋਇਆ ਤਾਂ ਰਾਤ ਦੇ 2 ਵਜੇ ਕਾਂਡ ਹੋਇਆ। ਤਾਂ ਜਦੋਂ ਪਹਿਲਾਂ ਨਹੀਂ ਸਾਨੂੰ ਕੁਛ ਵੀ ਲੱਗਾ ਬਈ ਜਦੋਂ ਅੰਦਰ ਵੜ ਗਏ, ਕਿੱਥੋਂ ਵੜ ਗਏ, ਕਿੱਧਰ ਦੀ ਵੜੇ, ਕੋਈ ਨਹੀਂ ਸਾਨੂੰ ਪਤਾ ਲੱਗਾ। ਜਦੋਂ ਉਹਨੇ ਜਾਣ ਲੱਗਿਆ ਨਾ, ਉਹ ਸਾਹਮਣੇ ਮੈਂ ਦੂਜੇ ਤੇ ਬੈੱਡ ਤੇ ਪਈ ਸੀ ਤਾਂ ਬਾਹਰਲੀਆਂ ਤਾਕੀਆਂ ਖੁੱਲੀਆਂ ਸੀ। ਜਦ ਉਹਨੇ ਜਾਂਦਿਆਂ ਨੇ ਨਾ ਲਾਈਟ ਮਾਰੀ, ਮੈਂ ਦਬਾ ਸੱਟ ਉੱਠ ਕੇ ਬੈਠੀ, ਤਾਂ ਜਦ ਉਹਨੇ ਲਾਈਟ ਮਾਰੀ ਤਾਂ ਲਾਈਟ ਉਹਨੇ ਅੱਧਾ ਕੁ ਮਿੰਟ ਰੱਖੀ, ਉਹ ਲਾਈਟ ਇੰਨੀ ਤਿੱਖੀ ਜਾਣ ਕਿ ਮੇਰੀਆਂ ਅੱਖਾਂ 'ਚੋਂ ਲਾਈਟ ਟਿਕੇ ਨਾ। ਉਹ ਦਵਾ ਸੱਟ ਜਦ ਉਹਨੇ ਮੈਨੂੰ ਦੇਖਿਆ, ਉਹ ਤਾਕੀ ਤੋਂ ਪਰੇ ਹੋ ਗਿਆ। ਮੈਂ ਨੱਠ ਕੇ ਤਾਕੀ ਕੋਲ ਨੂੰ ਗਈ ਤਾਂ ਮੈਨੂੰ ਉਹ ਦਿਸੇ ਨਹੀਂ ਵੀ ਕਿੱਧਰ ਨੂੰ ਗਏ ਆ।
ਅੱਛਾ ਜੀ।
ਤਾਂ ਮੁੜ ਕੇ ਮੈਂ ਉਹ ਤਾਕੀ ਭੇੜ ਕੇ ਫੇਰ ਸਾਡੇ ਪਿੱਛੇ ਹਵੇਲੀ ਆ, ਫੇਰ ਮੈਂ ਉੱਥੇ ਖੜੀ ਰਹੀ। ਮੈਂ ਕਿਹਾ ਸ਼ਾਇਦ ਇੱਧਰ ਹਵੇਲੀ 'ਚ ਨਾ ਕੋਈ ਉਤਰ ਜਵੇ। ਉਹ ਨਹੀਂ ਸੀ ਸਾਨੂੰ ਪਤਾ ਵੀ ਬੰਦੇ ਅੰਦਰ ਸੀ ਕਿ ਉਹ ਬੰਦੇ ਬਾਹਰ ਸੀਗੇ। ਉਸ ਟਾਈਮ ਬੰਦੇ ਅੰਦਰ ਸੀ। ਉਹ ਮੈਂ ਜਦ ਉਹ ਉਹਨਾਂ ਦਾ ਦੇਖਿਆ, ਮੈਂ ਦਬਾ ਸੱਟ ਬਾਹਰ ਨਿਕਲੀ ਤਾਂ ਮੈਂ ਬਾਹਰ ਨਿਕਲ ਕੇ ਗਰਿੱਲ ਦਾ ਕੁੰਡਾ ਜਿੰਦਾ ਲੱਗਾ ਹੋਇਆ ਸੀ। ਇਹ ਮੈਂ ਪਹਿਲਾਂ ਇਹ ਚੈੱਕ ਕੀਤਾ ਆ ਕੇ, ਜਾਂ ਮੈਂ ਇਹ ਚੈੱਕ ਕੀਤਾ ਤਾਂ ਇਹ ਜਿੰਦਾ ਲੱਗਾ ਆ, ਤਾਂ ਮੇਰੇ ਚੈੱਕ 'ਚ ਵੀ ਬੰਦੇ ਅੰਦਰ ਆ, ਤਾਂ ਆਸ ਦਰਵਾਜ਼ੇ ਦਾ ਜਾਲੀ ਵਾਲਾ ਦਰਵਾਜ਼ਾ ਸਪੱਟ ਖੁੱਲਾ। ਜਦ ਮੈਨੂੰ ਇਹ ਦਰਵਾਜ਼ੇ ਦਾ ਪਤਾ ਲੱਗਾ ਵੀ ਇੱਥੇ ਤਾਂ ਅਸੀਂ ਜਿੰਦਾ ਲਾਇਆ ਹੋਇਆ ਸੀ ਤੇ ਦਰਵਾਜ਼ਾ ਮੈਂ ਰਾਤ ਲਾ ਕੇ ਸੁੱਤੀ ਆ। ਜਾਂ ਮੈਂ ਨੱਠ ਕੇ ਅੰਦਰ ਜਾ ਕੇ ਮੈਂ ਕੁੰਡਾ ਲਾ ਲਿਆ। ਕੁੰਡਾ ਲਾ ਕੇ ਤਾਂ ਫਿਰ ਅਸੀਂ ਆਪਣੇ ਨਿਆਣਿਆਂ ਨੂੰ ਫੋਨ ਕੀਤੇ। ਅਸੀਂ ਇਹਨਾਂ ਨੂੰ ਕਿਹਾ ਸੀ ਉਨਾ ਚਿਰ ਕੁੰਡਾ ਨਹੀਂ ਖੋਲਣਾ ਜਿੰਨਾ ਚਿਰ ਤੁਸੀਂ ਨਹੀਂ ਆਉਂਦੇ, ਵੀ ਬੰਦੇ ਅੰਦਰ ਆ।
ਤੁਸੀਂ ਰਾਤੀ ਇਕੱਲੇ ਸੀਗੇ ਘਰੇ?
ਇੱਕ ਮੈਂ ਸੀ, ਇੱਕ ਮੇਰਾ ਪੋਤਾ ਸੀ, ਇੱਕ ਸਾਡੀ ਮਾਸਟਰ ਨਨਾਣ ਆ ਇੱਥੇ, ਅਸੀਂ ਤਿੰਨੇ ਸੀ।
ਅੱਛਾ ਜੀ।
ਇਹ ਪੇਕੀ ਸੀਗੀ। ਤਾਂ ਇਹ ਮੇਰਾ ਮੁੰਡਾ ਸਾਹਮਣੀ ਕੋਠੀ 'ਚ ਸੀਗਾ, ਇਹ ਉਧਰੋਂ ਜੇਠ ਦਾ ਮੁੰਡਾ ਮੇਰਾ ਪਿੱਛੋਂ ਆਇਆ, ਉਹਨੂੰ ਅਸੀਂ ਫੋਨ ਪਹਿਲਾਂ ਕੀਤਾ, ਫਿਰ ਇਹਨਾਂ ਨੂੰ ਕੀਤਾ।
ਅੱਛਾ ਜੀ। ਕੋਈ ਸ਼ੱਕ ਸ਼ੁੱਕ ਵੀ ਹੈ ਤੁਹਾਨੂੰ ਕਿਸੇ?
ਨਹੀਂ ਜੀ, ਸਾਨੂੰ ਕਿਸੇ ਤੇ ਸ਼ੱਕ ਨਹੀਂ ਹੈਗੀ।
ਅੱਛਾ ਜੀ।
ਕੀ ਮੰਗ ਕੀ ਕਰਦੇ?
ਮੰਗ ਬਸ ਅਸੀਂ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਸਾਡਾ ਨੁਕਸਾਨ ਹੋਇਆ ਆ ਇਹ ਸਾਨੂੰ ਮਿਲਣਾ ਚਾਹੀਦਾ।
ਹਰਜਿੰਦਰ ਸਿੰਘ ਭਾਜੀ।
ਭਾਜੀ, ਪਤਾ ਲੱਗਾ ਵੀ ਤੁਹਾਡੇ ਘਰ ਆ ਜਿਹੜੀ ਚੋਰੀ ਹੋ ਗਈ, ਕੀ ਸਾਰਾ ਮਾਮਲਾ?
ਮਾਮਲਾ ਭਾਜੀ ਪਤਾ ਨਹੀਂ ਕੀ ਹੋਇਆ, ਕਿੱਦਾਂ ਹੋਇਆ। ਰਾਤੀ 2 ਤੋਂ 3 ਦੇ ਵਿੱਚ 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 ਬੰਦੇ ਆਏ ਆ, ਗ੍ਰਿਲ ਪੱਟੀ ਪਿੱਛੋਂ ਤੇ ਕਮਰੇ ਆ ਖੋਲਿਆ, ਜਿੰਦੇ ਤੋੜੇ ਆ ਪਏ ਆ ਤੇ ਸਮਾਨ ਅੰਦਰੋਂ ਚੱਕਿਆ, ਕੈਸ਼ ਪਿਆ ਸੀ, ਕੋਈ ਸੋਨਾ ਪਿਆ ਸੀ, ਉਹ ਚੱਕਿਆ। ਤੇ ਜਦੋਂ ਉੱਠਿਆ ਇਹ ਨਹੀਂ ਪਤਾ ਕਿੱਦਾਂ ਹੀ ਨਿਕਲੇ, ਕਿੱਦਾਂ ਨਹੀਂ ਨਿਕਲੇ। ਜਦੋਂ ਅਸੀਂ ਉੱਠੇ ਆ ਜਾਣੀ ਕਿ 10-20 ਮਿੰਟਾਂ ਬਾਅਦ, ਤੇ ਸਾਡੇ ਮਨ 'ਚ ਇਹ ਸੀ ਵੀ ਬਗਲ ਦੇ ਕੰਧ ਟੱਪ ਕੇ ਵੜੇ ਹੋ, ਪਰ ਇਹ ਨਹੀਂ ਪਤਾ, ਜੋ ਬਾਅਦ 'ਚ ਪਤਾ ਲੱਗਾ ਤੇ ਇਹ ਪਤਾ ਲੱਗਾ ਵੀ ਕੰਧ ਪਿੱਛੋਂ ਗਰਿੱਲ ਪਾੜ ਕੇ ਉਧਰ ਦੀ ਹੋਏ ਨਿਕਲ ਕੇ ਬਾਹਰ ਨਿਕਲ ਗਏ।
ਅੱਛਾ, ਕਿੰਨੇ ਕੁ ਪੈਸੇ ਪਏ ਸੀ?
ਸਾਏ 55-60 ਹਜ਼ਾਰ ਰੁਪਇਆ ਕੈਸ਼ ਪਿਆ ਸੀ, ਇੱਕ ਚੈਨੀ ਪਈ ਸੀ ਤੇ ਬਾਲੀਆਂ ਪਈਆਂ ਚਾਚੀ ਸਾਡੀ ਨੇ, ਮੇਰੀ ਮਾਸੀ ਵੀ, ਮੇਰੀ ਚਾਚੀ ਵੀ ਆ, ਤੇ ਇੱਕ ਮੁੰਦੀ ਪਈ ਸੀ।
ਅੱਛਾ ਜੀ। ਸੋਨੇ ਦੀਆਂ?
ਸੋਨੇ ਦੀ।
ਟੋਟਲ ਅੰਦਾਜ਼ਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਆਪਣਾ ਉਹੀ ਰੱਖ ਲਓ ਵੀ 60,000 ਉਹ ਤੇ ਸੋਨੇ ਦਾ ਰੱਖ ਲਓ 2-2.5 ਲੱਖ ਰੁਪਇਆ ਸੋਨੇ ਦਾ ਹੋਣਾ।
ਅੱਛਾ ਜੀ।
ਤੇ ਹਾਂਜੀ, ਉਹ ਦੇਤੀ, ਕੰਪਲੀਟ ਕੀਤੀ ਉਹ।
ਪੁਲਿਸ ਨੂੰ ਸੂਚਨਾ ਦੇ ਦਿੱਤੀ? ਮੌਕਾ ਦੇ ਕੇ?
ਹਾਂਜੀ, ਮੌਕਾ ਦੇ ਕੇ।
ਕੀ ਮੰਗ ਕੀ ਕਰਦੇ ਹੋ?
ਮੰਗ ਜੀ ਆਪਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜੇ ਆਪਣੇ ਕੋਲ ਹੁੰਦੀ ਆ ਕਿਤੇ ਕਾਰਵਾਈ ਤੇ ਕਰਨੀ ਚਾਹੀਦੀ ਆ। ਤੇ ਹੁਣ ਵੀ ਅਸੀਂ ਥਾਣੇ ਆਏ ਆ ਤੇ ਉਹ ਕਹਿੰਦੇ ਸੀ ਕਰਾਂਗੇ।
ਬਿਲਕੁਲ ਜੀ, ਮੈਂ ਮੌਕਾ ਦੇਖਿਆ, ਕੋਠੀ ਖੇਤਾਂ ਦੇ ਵਿੱਚ, ਘਰ ਦੇ ਵਿੱਚ ਆ, ਖੇਤਾਂ 'ਚ ਕੋਠੀ ਆ, ਉੱਥੇ ਘਰ ਦੇ ਵੀ ਸੁੱਤੇ ਪਏ ਬਾਹਰਲੇ ਪਾਸੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਸਾਡੀ ਕਿਸੇ ਨੇ ਜਾਲੀ ਪੱਟੀ ਆ, ਕੀ ਕੀਤਾ, ਕਿੰਨਾ ਨੁਕਸਾਨ ਹੋਇਆ।
ਠੀਕ ਹੈ। ਠੀਕ ਹੈ।
ਉਹਦੇ ਵਾਸਤੇ ਕੈਮਰੇ ਖੰਗਾਲ ਲਏ ਆ, ਜਲਦੀ ਜਿਹੜੇ ਚੋਰ ਆ ਉਹ ਸਲਾਖਾਂ ਪਿੱਛੇ ਆਉਣਗੇ।
ਅੱਛਾ ਜੀ, ਕੁਝ ਪਤਾ ਲੱਗਾ ਕਿੰਨਾ ਕੁ ਨੁਕਸਾਨ ਹੈ ਸਰ?
ਨਹੀਂ, ਉਹਦੇ ਬਾਰੇ ਕੁਛ ਨਹੀਂ, ਨਾ ਐਪਲੀਕੇਸ਼ਨ ਦਿੱਤੀ ਉਹਨਾਂ ਨੇ।
ਠੀਕ ਹੈ।
ਹਾਂਜੀ।